ਇਹ ਜੋ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਗੁੜਗਾਉਂ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਜੇਸੀਬੀ ਆ ਜਿਹੜੀ ਉਹ ਕੋਈ ਕ- ਪਟਾਈ ਕਰਦੀ ਹੋਈ ਨਜ਼ਰ ਨਹੀਂ ਆ ਰਹੀ, ਖੁਦਾਈ ਕਰਦੀ ਹੋਈ ਨਜ਼ਰ ਨਹੀਂ ਆ ਰਹੀ, ਬਲਕਿ ਇਹ ਇੱਕ ਖੱਡੇ ਦੇ ਵਿੱਚੋਂ ਮੋਟਰਸਾਈਕਲ ਕੱਢ ਰਹੀ ਆ। ਤੁਹਾਨੂੰ ਦੱਸ ਦਈਏ ਕਿ ਸੜਕ ਦੇ ਕਿਨਾਰੇ ਇੱਕ ਖੱਡਾ ਸੀਗਾ ਜਿਸ ਦੇ ਵਿੱਚ ਪਾਣੀ ਭਰ ਜਾਂਦਾ ਤੇ ਇੱਕ ਮੋਟਰਸਾਈਕਲ ਸਵਾਰ ਅਚਾਨਕ ਉਸ ਖੱਡੇ ਦੇ ਵਿੱਚ ਡਿੱਗ ਜਾਂਦਾ। ਹਾਲਾਂਕਿ ਮੋਟਰਸਾਈਕਲ ਸਵਾਰ ਜਿਹੜਾ ਨੌਜਵਾਨ ਸੀਗਾ ਉਸ ਨੂੰ ਤੁਰੰਤ ਬਚਾ ਲਿਆ ਜਾਂਦਾ, ਉਸ ਦੇ ਮਾਮੂਲੀ ਸੱਟਾਂ ਲੱਗੀਆਂ ਨੇ, ਪਰ ਮੋਟਰਸਾਈਕਲ ਨੂੰ ਬੜੀ ਮੁਸ਼ੱਕਤ ਦੇ ਨਾਲ ਕ੍ਰੇਨ ਦੇ ਨਾਲ ਬਾਹਰ ਕੱਢਿਆ ਜਾ ਰਿਹਾ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇੱਕ ਕ੍ਰੇਨ ਦਾ ਪੂਰਾ ਪੰਜਾ ਏ ਉਸ ਦੇ ਵਿੱਚ ਚਲਿਆ ਜਾਂਦਾ। ਦੇਖੋ ਕਿਸ ਤਰ੍ਹਾਂ ਕਿੰਨਾ ਡੂੰਘਾ ਹੋਵੇਗਾ ਇਹ ਖੱਡਾ ਜਿਸ ਦੇ ਵਿੱਚ ਮੋਟਰਸਾਈਕਲ ਸਵਾਰ ਡਿੱਗਿਆ ਏ। ਇਸ ਮੋਟਰਸਾਈਕਲ ਸਵਾਰ ਦੀ ਜਾਨ ਵੀ ਜਾ ਸਕਦੀ ਸੀ, ਪਰ ਇਸ ਮੋਟਰਸਾਈਕਲ ਦੇ ਮਾਮੂਲੀ ਸੱਟਾਂ ਲੱਗੀਆਂ ਨੇ। ਜਿਹੜਾ ਸਵਾਰ ਸੀਗਾ ਮੋਟਰਸਾਈਕਲ ਤੇ ਉਸ ਦੇ ਮਾਮੂਲੀ ਸੱਟਾਂ ਲੱਗੀਆਂ ਨੇ, ਜਿਸ ਦੇ ਕਹਿ ਦਈਏ ਕਿ ਮੋਟਰਸਾਈਕਲ ਆ ਜਿਹੜਾ ਜਿਸ ਦਾ ਉਹ ਉਸ ਖੱਡੇ ਦੇ ਵਿੱਚ ਡਿੱਗ ਜਾਂਦਾ ਤੇ ਬੜੀ ਮੁਸ਼ੱਕਤ ਤੋਂ ਬਾਅਦ ਕੁਝ ਸਮਾਂ ਲੱਗਣ ਤੋਂ ਬਾਅਦ ਜਿਹੜਾ ਉਹ ਮੋਟਰਸਾਈਕਲ ਬਾਹਰ ਕੱਢਿਆ ਜਾਂਦਾ। ਇਸ ਤੋਂ ਜਿਹੜੀ ਇਹ ਕਹਿ ਦਈਏ ਕਿ ਗੁੜਗਾਉਂ ਪ੍ਰਸ਼ਾਸਨ ਦੀ ਪੋਲ ਆ ਉਹ ਸਾਫ਼ ਖੁੱਲ੍ਹਦੀ ਹੋਈ ਨਜ਼ਰ ਆ ਰਹੀ ਆ। ਗੂੜੀ ਨੀਂਦੇ ਸੁੱਤਾ ਹੋਇਆ ਦਿਖਾਈ ਦੇ ਰਿਹਾ ਗੁੜਗਾਉਂ ਪ੍ਰਸ਼ਾਸਨ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੜਕ ਦੇ ਕਿਨਾਰੇ ਇੱਕ ਖੁੱਲ੍ਹਾ ਖੱਡਾ ਪਿਆ ਜਿਸ ਦੇ ਵਿੱਚ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਡਿੱਗ ਜਾਂਦਾ ਹੈ, ਜਿਸ ਦੀ ਮੋਟਰਸਾਈਕਲ ਬੜੀ ਮੁਸ਼ੱਕਤ ਦੇ ਨਾਲ ਬਾਹਰ ਕੱਢੀ ਜਾਂਦੀ ਹੈ। ਇਸ ਖੱਡੇ ਦੇ ਵਿੱਚ ਡਿੱਗਣ ਤੋਂ ਬਾਅਦ, ਜਿੰਨੀ ਇਸ ਖੱਡੇ ਦੀ ਡੂੰਘਾਈ ਹੈ, ਇਸ ਖੱਡੇ ਦੇ ਵਿੱਚ ਡਿੱਗਣ ਤੋਂ ਬਾਅਦ ਨੌਜਵਾਨ ਦੀ ਜਾਨ ਜਾ ਸਕਦੀ ਸੀ, ਪਰ ਲੋਕਾਂ ਦੇ ਵੱਲੋਂ ਉਸ ਨੂੰ ਮੌਕੇ ਤੇ ਬਚਾ ਲਿਆ ਗਿਆ। ਪਰ ਕਹਿ ਦਈਏ ਕਿ ਖਤਰਾ ਹਜੇ ਟਲਿਆ ਨਹੀਂ, ਇਸ ਖੱਡੇ ਦੇ ਵਿੱਚ ਹੋਰ ਵੀ ਕੋਈ ਡਿੱਗ ਸਕਦਾ, ਕਿਉਂਕਿ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਸੜਕ ਦੇ ਐਨ ਕਿਨਾਰੇ ਤੇ ਖੱਡਾ, ਹਾਲਾਂਕਿ ਕੁਝ ਸੜਕ ਆ ਜਿਹੜੀ ਉਹ ਵੀ ਇਹਨੇ ਵਿੱਚ ਲਈ ਹੋਈ ਆ, ਐਨ ਸੜਕ ਦੇ ਵਿੱਚ ਇਹ ਖੱਡਾ ਹੈ ਜਿਸ ਦੇ ਵਿੱਚ ਨੌਜਵਾਨ ਡਿੱਗਿਆ ਏ। ਇਸ ਦੇ ਵਿੱਚ ਕੋਈ ਹੋਰ ਰਾਹਗੀਰ ਵੀ ਡਿੱਗ ਸਕਦਾ। ਪ੍ਰਸ਼ਾਸਨ ਇਸ ਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਹਾਲਾਂਕਿ ਲੋਕਾਂ ਦੇ ਵੱਲੋਂ ਹੁਣ ਰੋਸ ਜਤਾਇਆ ਜਾ ਰਿਹਾ ਕਿ ਕੋਈ ਵੀ ਜਿਹੜਾ ਇਸ ਦੇ ਵਿੱਚ ਡਿੱਗ ਸਕਦਾ, ਕੋਈ ਗੱਡੀ ਡਿੱਗ ਸਕਦੀ ਹੈ, ਮੋਟਰਸਾਈਕਲ ਸਵਾਰ ਤਾਂ ਡਿੱਗਿਆ, ਕੋਈ ਪੈਦਲ ਜਾਂਦਾ ਬੰਦਾ ਡਿੱਗ ਸਕਦਾ ਜਿਸ ਦੀ ਜਾਨ ਨਹੀਂ ਬਚ ਸਕਦੀ, ਕਿਉਂਕਿ ਇਹ ਡੂੰਘਾ ਇੰਨਾ ਹੈ ਕਿ ਇਸ ਦਾ ਕਹਿ ਦਈਏ ਕਿ ਕ੍ਰੇਨ ਦਾ ਜਿਹੜਾ ਪੂਰਾ ਪੰਜਾ ਇਸ ਦੇ ਵਿੱਚ ਸਮਾ ਗਿਆ। ਪੂਰੀ ਮੁਸ਼ੱਕਤ ਦੇ ਨਾਲ ਜਿਹੜਾ ਇਸ ਦੇ ਅੰਦਰੋਂ ਮੋਟਰਸਾਈਕਲ ਕੱਢਿਆ ਗਿਆ। ਤਸਵੀਰਾਂ ਸਾਫ਼ ਨੇ ਕਿ ਕਿਸ ਤਰ੍ਹਾਂ ਇੱਕ ਸੜਕ ਦੇ ਕਿਨਾਰੇ ਜਿਹੜਾ ਖੱਡਾ ਹੈ ਉਸ ਦੇ ਵਿੱਚ ਪਾਣੀ ਭਰਿਆ। ਹਾਲਾਂਕਿ ਪਤਾ ਨਹੀਂ ਲੱਗਦਾ ਕਿ ਇਸ ਦੇ ਵਿੱਚ ਇੰਨਾ ਡੂੰਘਾ ਖੱਡਾ ਹੋਵੇਗਾ, ਪਰ ਦੇਖਣ ਤੋਂ ਜਦੋਂ ਕ੍ਰੇਨ ਦਾ ਪੰਜਾ ਇਸ ਦੇ ਅੰਦਰ ਜਾਂਦਾ ਤਾਂ ਪਤਾ ਲੱਗਦਾ ਕਿ ਇਹ ਜਿਹੜਾ ਖੱਡਾ ਹੈ ਉਹ ਇੰਨਾ ਡੂੰਘਾ ਹੈ, ਕੋਈ ਵੀ ਇਸ ਖੱਡੇ ਦੇ ਵਿੱਚ ਡਿੱਗ ਸਕਦਾ, ਕਿਸੇ ਦੀ ਵੀ ਜਾਨ ਜਾ ਸਕਦੀ ਹੈ। ਪਰ ਗੁੜਗਾਉਂ ਪ੍ਰਸ਼ਾਸਨ ਆ ਜਿਹੜਾ ਉਹ ਗੂੜੀ ਨੀਂਦੇ ਸੁੱਤਾ ਹੋਇਆ ਦਿਖਾਈ ਦੇ ਰਿਹਾ।